ਸਤਿ ਸ਼੍ਰੀ ਅਕਾਲ ਦੋਸਤੋ, ਦੇਸ਼ ਵਿੱਚ ਹੋਈਆਂ ਲੋਕ ਸਭਾ ਚੋਣਾਂ ਦੇ ਨਤੀਜੇ ਸਾਡੇ ਸਾਹਮਣੇ ਨੇ। ਇਹਨਾਂ ਵਿੱਚ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੇ ਨਤੀਜੇ ਵੀ ਸਾਡੇ ਮੂਹਰੇ ਨੇ। ਇਹਨਾਂ ਨਤੀਜਿਆਂ ਦੇ ਵਿੱਚ ਖਾਸ ਤੌਰ 'ਤੇ ਜਿਹੜੇ ਪੰਜਾਬ ਦੇ ਨਤੀਜੇ ਨੇ ਉਹਨਾਂ ਦੀ ਗੱਲ ਕਰੀਏ ਤਾਂ ਜਿਹੋ ਜਿਹੀਆਂ ਕਿਆਸ ਅਰਾਈਆਂ ਪਹਿਲਾਂ ਲਾਈਆਂ ਗਈਆਂ ਸਨ, ਉਹਨਾਂ ਤੋਂ ਕੋਈ ਜ਼ਿਆਦਾ ਵੱਖਰੇ ਨਤੀਜੇ ਨਹੀਂ ਹੈਗੇ ਨੇ। ਹਾਂ, ਇੰਨੀ ਕੁ ਜ਼ਰੂਰ ਪਹਿਲਾਂ ਆਸ ਲਾਈ ਗਈ ਸੀ ਕਿ ਸ਼ਾਇਦ ਸ਼ਾਇਦ ਭਾਰਤੀ ਜਨਤਾ ਪਾਰਟੀ ਇੱਕ ਅੱਧੀ ਸੀਟ ਪੰਜਾਬ ਵਿੱਚ ਲੈ ਜਾਵੇ, ਪਰ ਭਾਰਤੀ ਜਨਤਾ ਪਾਰਟੀ ਪੰਜਾਬ ਵਿੱਚ ਆਪਣਾ ਖਾਤਾ ਖੋਲ੍ਹਣ ਤੋਂ ਵੀ ਅਸਮਰੱਥ ਰਹੀ ਹੈ। ਜਿੱਥੋਂ ਤੱਕ ਕਾਂਗਰਸ ਦਾ ਸਵਾਲ ਹੈ, ਕਾਂਗਰਸ ਨੂੰ ਜ਼ਰੂਰ ਇਹਦੇ ਵਿੱਚ ਕਾਫੀ ਲਾਭ ਪੁੱਜਿਆ, ਉਹਦੀਆਂ ਸੱਤ ਸੀਟਾਂ ਆਈਆਂ ਨੇ, ਸੱਤ ਉਮੀਦਵਾਰਾਂ ਨੇ ਉਹਨਾਂ ਦੇ ਨੇ ਜਿੱਤ ਪ੍ਰਾਪਤ ਕੀਤੀ ਹੈ। ਜਿੱਥੋਂ ਤੱਕ ਆਮ ਆਦਮੀ ਪਾਰਟੀ ਦਾ ਸਵਾਲ ਹੈ, ਇਸ ਨੇ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਆਪਣੇ ਉਮੀਦਵਾਰ ਖੜ੍ਹੇ ਕੀਤੇ ਸੀ। ਇਹਨਾਂ ਦੇ ਵਿੱਚੋਂ ਪੰਜ ਉਹਨਾਂ ਦੇ ਕੈਬਨਿਟ ਮੰਤਰੀ ਸਨ, ਪੰਜ ਉਹਨਾਂ ਦੇ ਵਿਧਾਇਕ ਸਨ, ਪਰ ਇਹਨਾਂ ਨੂੰ ਤੇਰਾਂ ਦੇ ਵਿੱਚੋਂ ਤਿੰਨ ਸੀਟਾਂ ਦੇ ਉੱਤੇ ਹੀ ਜਿੱਤ ਪ੍ਰਾਪਤ ਹੋਈ ਹੈ। ਚਾਰ ਮੰਤਰੀ ਹਾਰ ਗਏ ਨੇ ਇਹਨਾਂ ਦੇ। ਇਹ ਵੱਡੀ ਗੱਲ ਇਹਨਾਂ ਚੋਣਾਂ ਦੇ ਵਿੱਚ ਰਹੀ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਬਹੁਤ ਲੰਬੀ ਦੇਰ ਤੋਂ, ਬਹੁਤ ਲੰਬੇ ਸਮੇਂ ਤੋਂ ਆਪਣਾ ਕਾਫੀ ਪ੍ਰਭਾਵ ਰੱਖਣ ਵਾਲੀ ਜਿਹੜੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਉਹ ਇਸ ਮੁਕਾਬਲੇ ਦੇ ਵਿੱਚ ਕੋਈ ਬਹੁਤ ਹੀ ਵੱਡੀ ਪ੍ਰਾਪਤੀ ਨਹੀਂ ਕਰ ਸਕੀ। ਸਿਰਫ ਉਹਨਾਂ ਨੂੰ ਬਠਿੰਡੇ ਦੀ ਸੀਟ ਪ੍ਰਾਪਤ ਹੋਈ ਹੈ। ਹਰਸਿਮਰਤ ਕੌਰ ਬਾਦਲ ਹੋਰੀਂ ਉੱਥੋਂ ਜਿੱਤ ਕੇ ਸੰਸਦ ਦੇ ਵਿੱਚ ਪੁੱਜੇ ਨੇ। ਅਕਾਲੀਆਂ ਦਾ ਜਿਹੜਾ ਹੈ ਇਸ ਵਾਰ ਪ੍ਰਦਰਸ਼ਨ ਹੈ ਜਿਹੜਾ ਉਹ ਕੋਈ ਬਹੁਤਾ ਚੰਗਾ ਨਹੀਂ ਰਿਹਾ। ਅੱਗੇ ਅਕਾਲੀ ਤੇ ਭਾਜਪਾ ਦਾ ਗੱਠਜੋੜ ਹੋਇਆ ਕਰਦਾ ਸੀ, ਇਸ ਵਾਰ ਗੱਠਜੋੜ ਨਹੀਂ ਸੀਗਾ, ਇਸ ਦਾ ਵੀ ਇਹਨਾਂ ਨੂੰ ਕਾਫੀ ਨੁਕਸਾਨ ਪੁੱਜਾ ਹੈ। ਜਿੱਥੋਂ ਤੱਕ ਜਿਹੜੀਆਂ ਬਾਕੀ ਦੋ ਸੀਟਾਂ ਨੇ ਜਿਨ੍ਹਾਂ ਤੋਂ ਆਜ਼ਾਦ ਉਮੀਦਵਾਰ ਜਿੱਤੇ ਨੇ, ਉਹ ਬੜੀ ਚਰਚਾ ਦੇ ਵਿੱਚ ਨੇ ਇਸ ਸਮੇਂ। ਇਹਨਾਂ ਵਿੱਚੋਂ ਇੱਕ ਸੀਟ ਹੈ ਸ਼੍ਰੀ ਖਡੂਰ ਸਾਹਿਬ ਦੀ ਸੀਟ, ਜਿੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਜਿੱਤ ਪ੍ਰਾਪਤ ਹੋਈ ਹੈ। ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਜਿੱਤੇ ਨੇ। ਉਹਨਾਂ ਦੇ ਮੁਕਾਬਲੇ ਦੇ ਉੱਤੇ ਕਾਂਗਰਸ ਨੇ ਕੁਲਬੀਰ ਸਿੰਘ ਜੀਰਾ ਹੋਰਾਂ ਨੂੰ ਉਤਾਰਿਆ ਸੀ, ਅਕਾਲੀ ਦਲ ਨੇ ਵਿਰਸਾ ਸਿੰਘ ਵਲਟੋਹਾ ਨੂੰ ਉਤਾਰਿਆ ਹੋਇਆ ਸੀ ਤੇ ਆਮ ਆਦਮੀ ਪਾਰਟੀ ਨੇ ਆਪਣੇ ਇੱਕ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਹੋਰਾਂ ਨੂੰ ਉਤਾਰਿਆ ਸੀ ਤੇ ਅੰਮ੍ਰਿਤਪਾਲ ਸਿੰਘ ਇਹਨਾਂ ਸਾਰਿਆਂ ਨੂੰ ਵੱਡੇ ਫਰਕ ਨਾਲ ਹਰਾ ਕੇ ਜਿੱਤ ਪ੍ਰਾਪਤ ਉਹਨਾਂ ਨੇ ਕੀਤੀ ਹੈ। ਇਹਨਾਂ ਦੀ ਜਿਹੜੀ ਜਿੱਤ ਦਾ ਸਿਹਰਾ ਹੈ ਉਹ ਬੀਬੀ ਪਰਮਜੀਤ ਕੌਰ ਨੂੰ ਜਾਂਦਾ ਹੈ, ਜਿਹੜੇ ਕਿ ਹਿਊਮਨ ਰਾਈਟਸ ਐਕਟੀਵਿਸਟ ਭਾਈ ਜਸਵੰਤ ਸਿੰਘ ਦੀ ਪਤਨੀ ਨੇ। ਉਹਨਾਂ ਨੇ ਪਿੱਛੇ ਤਰਨ ਤਾਰਨ ਚੋਣ ਹਲਕੇ ਤੋਂ ਚੋਣ ਲੜੀ ਸੀ, ਪਰ ਉਹਨਾਂ ਨੂੰ ਜਿੱਤ ਪ੍ਰਾਪਤ ਨਹੀਂ ਸੀ ਹੋਈ। ਇਸ ਵਾਰ ਉਹਨਾਂ ਨੇ ਆਪ ਚੋਣ ਲੜਨ ਦੀ ਬਜਾਏ ਭਾਈ ਅੰਮ੍ਰਿਤਪਾਲ ਸਿੰਘ ਨੂੰ ਅੱਗੇ ਕੀਤਾ। ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਉਤਰੇ। ਉਹਨਾਂ ਦਾ ਸਾਰਾ ਚੋਣ ਪ੍ਰਚਾਰ, ਉਹਨਾਂ ਵਾਸਤੇ ਬਹੁਤ ਜ਼ਿਆਦਾ ਕੰਮ ਜਿਹੜਾ ਹੈ ਉਹ ਬੀਬੀ ਪਰਮਜੀਤ ਕੌਰ ਖਾਲੜਾ ਉਹਨਾਂ ਨੇ ਕੀਤਾ ਤੇ ਇਹ ਵੱਡੀ ਜਿੱਤ ਉਹਨਾਂ ਨੂੰ ਪ੍ਰਾਪਤ ਕਰਕੇ ਦਿੱਤੀ ਹੈ। ਦੂਜੀ ਜਿਹੜੀ ਸੀਟ ਹੈ ਉਹ ਫਰੀਦਕੋਟ ਦੀ ਸੀਟ ਹੈ, ਜਿੱਥੋਂ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਹੋਰੀ ਜਿੱਤੇ ਨੇ। ਸਰਬਜੀਤ ਸਿੰਘ ਖਾਲਸਾ ਸਰਦਾਰ ਬੇਅੰਤ ਸਿੰਘ ਦੇ ਪੁੱਤਰ ਨੇ, ਉਹੀ ਬੇਅੰਤ ਸਿੰਘ ਜਿਨ੍ਹਾਂ ਨੇ ਪੂਰਵ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਗੋਲੀ ਮਾਰੀ ਸੀ ਤੇ ਉਹਨਾਂ ਦਾ ਕਤਲ ਕੀਤਾ ਸੀ। ਉਹਨਾਂ ਦੀ ਮਾਤਾ ਵੀ ਸਿਆਸਤ ਵਿੱਚ ਰਹੇ, ਐਮਪੀ ਦੇ ਤੌਰ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਸੀ ਉਹਨਾਂ ਨੇ ਤੇ ਉਹਨਾਂ ਨੇ ਵੱਡੇ ਮਾਰਜਨ ਦੇ ਨਾਲ ਇੱਕ ਪਾਸੇ ਜਿੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਇੱਕ ਸਟਾਰ ਜਿਹਨੂੰ ਅਸੀਂ ਕਹੀਏ ਵੀ ਕੈਂਡੀਡੇਟ ਸੀਗੇ ਕਰਮਜੀਤ ਅਨਮੋਲ, ਫਿਲਮ ਐਕਟਰ ਨੇ, ਚੰਗੇ ਕਲਾਕਾਰ ਨੇ, ਉਹਨਾਂ ਨੂੰ ਉਤਾਰਿਆ ਸੀ ਤੇ ਨਾਲੇ ਦੂਜੇ ਪਾਸੇ ਉਹਨਾਂ ਦੇ ਮੁਕਾਬਲੇ ਤੇ ਭਾਜਪਾ ਨੇ ਆਪਣੇ ਇੱਕ ਹੋਰ ਕਲਾਕਾਰ ਜਿਹੜੇ ਨੇ ਪਹਿਲਾਂ ਸੰਸਦ ਮੈਂਬਰ ਰਹੇ ਨੇ ਹੰਸਰਾਜ ਹੰਸ, ਉਹਨਾਂ ਨੂੰ ਉਤਾਰਿਆ ਸੀ। ਇਹਨਾਂ ਦੋਹਾਂ ਨੂੰ ਸਰਬਜੀਤ ਸਿੰਘ ਖਾਲਸਾ ਨੇ ਜਿਹੜੀ ਹੈ ਕਾਫੀ ਅੰਤਰ ਦੇ ਨਾਲ ਹਰਾਇਆ ਤੇ ਜਿੱਤ ਪ੍ਰਾਪਤ ਕੀਤੀ ਹੈ। ਇਹਨਾਂ ਦੋਹਾਂ ਜਿਹੜੇ ਕੈਂਡੀਡੇਟ ਸੀ, ਇਹਨਾਂ ਦੀ ਜਿਹੜੀ ਜਿੱਤ ਪ੍ਰਾਪਤ ਹੋਈ ਹੈ, ਇਹਨਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਿੱਖ ਸਿਆਸਤ ਹੈ ਉਹਦੇ ਉੱਤੇ ਕਾਫੀ ਅਸਰ ਪੈਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਦੋਸਤੋ ਆਪਾਂ ਗੱਲ ਕਰਦੇ ਹਾਂ ਪੰਜਾਬ ਦੀਆਂ ਬਾਕੀ ਸੀਟਾਂ ਦੀ। ਇਹਨਾਂ ਦੇ ਵਿੱਚੋਂ ਸਭ ਤੋਂ ਵੱਧ ਮਾਰਜਨ ਨਾਲ ਅਗਰ ਕੋਈ ਸੀਟ ਜਿੱਤੀ ਗਈ ਹੈ ਉਹ ਹੈ ਜਲੰਧਰ ਦੀ ਸੀਟ, ਜਿੱਥੇ ਚਰਨਜੀਤ ਸਿੰਘ ਚੰਨੀ ਹੋਰਾਂ ਨੇ, ਜਿਹੜੇ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਨੇ ਇੱਕ ਲੱਖ ਪਝੱਤਰ ਹਜ਼ਾਰ ਨੌ ਸੌ ਤਰਾਨਵੇਂ ਵੋਟਾਂ ਦੇ ਫਰਕ ਦੇ ਨਾਲ ਆਪਣੇ ਨਿਕਟਤਮ ਵਿਰੋਧੀ ਨੂੰ ਹਰਾਇਆ ਹੈ। ਉਹਨਾਂ ਦੇ ਮੁਕਾਬਲੇ ਦੇ ਉੱਤੇ ਪਹਿਲਾਂ ਆਮ ਆਦਮੀ ਪਾਰਟੀ ਨੇ ਸੁਸ਼ੀਲ ਕੁਮਾਰ ਰਿੰਕੂ ਉਹਨਾਂ ਨੂੰ ਲਿਆਂਦਾ ਸੀਗਾ, ਪਰ ਰਿੰਕੂ ਹੁਣੀ ਇਸ ਤੋਂ ਪਹਿਲਾਂ ਹੀ ਜਿਹੜੀ ਹੈ ਉਹ ਭਾਜਪਾ ਦੇ ਵਿੱਚ ਛਾਲ ਮਾਰ ਗਏ ਤੇ ਭਾਜਪਾ ਦੇ ਉਮੀਦਵਾਰ ਵਜੋਂ ਇੱਥੋਂ ਹੀ ਮੈਦਾਨ ਦੇ ਵਿੱਚ ਉਤਰੇ ਤੇ ਫਿਰ ਆਮ ਆਦਮੀ ਪਾਰਟੀ ਨੇ ਅਕਾਲੀਆਂ ਦੇ ਜਿਹੜੇ ਇੱਕ ਵਿਧਾਇਕ ਰਹੇ ਪਵਨ ਕੁਮਾਰ ਟੀਨੂ ਹੋਰੀ, ਉਹਨਾਂ ਨੂੰ ਮੈਦਾਨ ਵਿੱਚ ਲੈ ਕੇ ਆਂਦਾ ਤੇ ਆਪਣੀ ਟਿਕਟ ਦੇ ਉੱਤੇ ਉਹਨਾਂ ਨੂੰ ਚੋਣ ਲੜਾਈ ਤੇ ਇਸ ਚੋਣ ਨੂੰ ਵੱਡੇ ਫਰਕ ਦੇ ਨਾਲ ਚੰਨੀ ਹੋਰਾਂ ਨੇ ਜਿੱਤ ਲਿਆ। ਦੂਜੀ ਜਿਹੜੀ ਵੱਡੇ ਫਰਕ ਨਾਲ ਸੀਟ ਜਿੱਤੀ ਗਈ ਹੈ ਉਹ ਸੀਟ ਹੈ ਸੰਗਰੂਰ ਦੀ ਸੀਟ, ਜਿਹੜੀ ਮੀਤ ਹੇਅਰ ਹੋਰਾਂ ਨੇ ਜਿੱਤੀ ਹੈ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਸਨ।
ਉਹਨਾਂ ਨੇ ਇਹ ਚੋਣ ਲੜੀ। ਇਸ ਚੋਣ ਦੇ ਵਿੱਚ ਮੀਤ ਹੋਰਾਂ ਨੇ ਜਿਹੜੇ ਹੈ ਉਹ ਸਿਮਰਨਜੀਤ ਸਿੰਘ ਮਾਨ, ਜਿਹੜੇ ਕਿ ਪਹਿਲੋਂ ਇੱਥੋਂ ਸਿਟਿੰਗ ਜਿਹੜੇ ਐਮ ਪੀ ਨੇ, ਉਹਨਾਂ ਨੂੰ ਹਰਾਇਆ। ਉਹਨਾਂ ਨੇ ਇੱਕ ਵੱਡੇ ਨੇਤਾ ਜਿਹੜੇ ਕਾਂਗਰਸ 'ਚ ਵੀ ਰਹਿ ਲਏ, ਆਮ ਆਦਮੀ ਪਾਰਟੀ 'ਚ ਵੀ ਰਹਿ ਲਏ, ਉਹ ਸਨ ਸੁਖਪਾਲ ਸਿੰਘ ਖਹਿਰਾ ਹੋਰੀ, ਉਹਨਾਂ ਨੂੰ ਵੀ ਹਰਾਇਆ ਅਤੇ ਇਕਬਾਲ ਸਿੰਘ ਝੁੰਦਾ ਹੋਰੀ ਅਤੇ ਨਾਲੇ ਜਿਹੜੇ ਅਰਵਿੰਦ ਖੰਨਾ ਹੋਰੀ ਨੇ, ਉਹਨਾਂ ਸਾਰਿਆਂ ਨੂੰ ਹਰਾ ਕੇ ਜਿਹੜੇ ਨੇ ਉਹਨਾਂ ਨੇ ਵੱਡੇ ਮਾਰਜਿਨ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ। ਇੱਕ ਹੋਰ ਅਹਿਮ ਸੀਟ ਜਿੱਥੇ ਲੋਕਾਂ ਦੀ ਬਹੁਤ ਨਿਗਾਹ ਬਣੀ ਹੋਈ ਸੀ, ਉਹ ਸੀ ਲੁਧਿਆਣਾ ਦੀ ਸੀਟ, ਜਿੱਥੋਂ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਹੋਰੀ ਚੋਣ ਲੜ ਰਹੇ ਸਨ ਅਤੇ ਚੋਣ ਵੀ ਜਿਹੜੀ ਲੜ ਰਹੇ ਸਨ, ਉਹ ਆਪਣੇ ਇੱਕ ਪੁਰਾਣੇ ਸਾਥੀ ਬੇਅੰਤ ਸਿੰਘ ਦੇ ਪੋਤਰੇ ਜਿਹੜੇ ਰਵਨੀਤ ਸਿੰਘ ਬਿੱਟੂ ਹੋਰੀ ਨੇ, ਉਹਨਾਂ ਦੇ ਖਿਲਾਫ ਲੜ ਰਹੇ ਸਨ। ਰਵਨੀਤ ਸਿੰਘ ਬਿੱਟੂ ਨੇ ਸਾਰੀ ਉਮਰ ਕਾਂਗਰਸ ਵਿੱਚ ਗੁਜ਼ਾਰੀ, ਦਾਦਾ ਉਹਨਾਂ ਦੇ ਬੇਅੰਤ ਸਿੰਘ ਪੰਜਾਬ ਦੇ ਮੁੱਖ ਮੰਤਰੀ ਬਣੇ ਅਤੇ ਅੰਤ ਦੇ ਵਿੱਚ ਜਿਹੜੀ ਹੈ ਚੋਣਾਂ ਤੋਂ ਪਹਿਲਾਂ ਰਵਨੀਤ ਬਿੱਟੂ ਹੋਰਾਂ ਨੇ ਭਾਜਪਾ ਦੇ ਵਿੱਚ ਛਾਲ ਮਾਰ ਦਿੱਤੀ। ਅਮਿਤ ਸ਼ਾਹ ਹੋਰਾਂ ਨੇ ਇਹ ਗੱਲ ਕਹੀ ਕਿ ਅਗਰ ਇਹ ਉਹਨਾਂ ਦੇ ਸਾਥੀ ਜਿੱਤ ਜਾਂਦੇ ਨੇ ਤਾਂ ਉਹ ਕੈਬਨਿਟ ਵਿੱਚ ਥਾਂ ਲੈਣਗੇ। ਦੋਸਤੋ, ਉਹਨਾਂ ਨੂੰ ਉਹਨਾਂ ਦੀ ਬੋਲੀਓ ਮਾਰ ਗਈ। ਜਿਸ ਹੰਕਾਰੀ ਢੰਗ ਨਾਲ ਉਹ ਬੋਲੇ, ਲੋਕਾਂ ਦੇ ਵਿੱਚ ਆਏ, ਸੰਬੋਧਨ ਕੀਤਾ, ਉਹ ਉਹਨਾਂ ਨੂੰ ਮਹਿੰਗਾ ਪੈ ਗਿਆ ਅਤੇ ਉਹ ਚੋਣ ਇੱਥੋਂ ਹਾਰ ਗਏ। ਇਸੇ ਤਰੀਕੇ ਨਾਲ ਜਿਹੜੀ ਪਟਿਆਲਾ ਦੀ ਸੀਟ ਹੈ, ਇਸ 'ਤੇ ਵੀ ਲੋਕਾਂ ਦੀ ਵੱਡੀ ਅੱਖ ਸੀ। ਪਟਿਆਲਾ ਤੋਂ ਕਿਸੇ ਟਾਈਮ ਆਮ ਆਦਮੀ ਪਾਰਟੀ ਦੀ ਟਿਕਟ 'ਤੇ ਡਾਕਟਰ ਧਰਮਵੀਰ ਗਾਂਧੀ ਕਾਂਗਰਸ ਪਾਰਟੀ ਦੀ ਕੈਂਡੀਡੇਟ ਪਰਨੀਤ ਕੌਰ ਹੋਰਾਂ ਨੂੰ ਹਰਾ ਕੇ ਸੰਸਦ ਵਿੱਚ ਪਹੁੰਚੇ ਸਨ। ਉਸ ਤੋਂ ਬਾਅਦ ਉਹਨਾਂ ਦੀ ਆਮ ਆਦਮੀ ਪਾਰਟੀ ਨਾਲ ਨਾਰਾਜ਼ਗੀ ਹੋਈ, ਆਮ ਆਦਮੀ ਪਾਰਟੀ ਤੋਂ ਦੂਰ ਹੋਏ। ਇਸ ਵਾਰ ਕਾਂਗਰਸ ਨੇ ਉਹਨਾਂ ਨੂੰ ਟਿਕਟ ਦਿੱਤੀ ਕਿਉਂਕਿ ਪਰਨੀਤ ਕੌਰ ਹੋਰੀ, ਜਿਹੜੇ ਕਿ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਪਤਨੀ ਨੇ, ਪੰਜਾਬ ਦੇ ਮੁੱਖ ਮੰਤਰੀ ਸਾਬਕਾ, ਉਹਨਾਂ ਦੀ ਪਤਨੀ ਨੇ, ਇਹਨਾਂ ਨੇ ਇਸ ਪਰਿਵਾਰ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ ਸੀਗੀ। ਇਸ ਵਾਰ ਮੈਂ ਪਰਨੀਤ ਕੌਰ ਹੋਰੀ ਜਿਹੜੇ ਨੇ ਉਹ ਭਾਜਪਾ ਦੀ ਟਿਕਟ 'ਤੇ ਸਨ। ਇਹਨਾਂ ਨੂੰ ਬੜੀ ਚੰਗੀ ਡਿਫੀਟ ਦਿੱਤੀ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਕੈਬਨਿਟ ਦੇ ਇੱਕ ਮੰਤਰੀ ਡਾਕਟਰ ਬਲਬੀਰ ਸਿੰਘ ਹੋਰਾਂ ਨੂੰ ਵੀ ਹਰਾਇਆ ਹੈ। ਅਨੰਦਪੁਰ ਸਾਹਿਬ ਦੇ ਵਿੱਚੋਂ ਮਾਲਵਿੰਦਰ ਸਿੰਘ ਕੰਗ ਹੋਰਾਂ ਨੇ ਆਮ ਆਦਮੀ ਪਾਰਟੀ ਦੇ ਟਿਕਟ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਹੈ। ਉਹਨਾਂ ਨੇ ਕਾਂਗਰਸ ਦੇ ਜਿਹੜੇ ਸਾਬਕਾ ਸੰਸਦ ਮੈਂਬਰ ਨੇ ਵਿਜੇ ਇੰਦਰ ਸਿੰਗਲਾ, ਉਹਨਾਂ ਨੂੰ ਹਰਾਇਆ। ਇਸ ਦੇ ਨਾਲ ਹੀ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵੱਡੇ ਨੇਤਾ ਪ੍ਰੇਮ ਸਿੰਘ ਚੰਦੂਮਾਜਰਾ, ਉਹਨਾਂ ਨੂੰ ਵੀ ਹਰਾਇਆ ਹੈ। ਹੁਸ਼ਿਆਰਪੁਰ ਸੀਟ ਤੋਂ ਰਾਜਕੁਮਾਰ ਚੱਬੇਵਾਲ ਹੋਰੀ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਨ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੀ ਅਨੀਤਾ ਸੋਮ ਪ੍ਰਕਾਸ਼ ਨੂੰ, ਅਕਾਲੀ ਦਲ ਦੇ ਸੋਹਣ ਸਿੰਘ ਟੰਡਲ ਤੇ ਕਾਂਗਰਸ ਦੀ ਯਾਮਨੀ ਗੋਮਰ ਨੂੰ ਹਰਾਇਆ ਹੈ। ਗੁਰਦਾਸਪੁਰ ਸੀਟ ਤੋਂ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੇ ਭਾਜਪਾ ਦੇ ਦਿਨੇਸ਼ ਬੱਬੂ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਦਲਜੀਤ ਸਿੰਘ ਚੀਮਾ ਨੂੰ ਹਰਾਇਆ ਤੇ ਜਿੱਤ ਪ੍ਰਾਪਤ ਕੀਤੀ ਹੈ ਉੱਥੇ ਆਪਣੀ। ਦੋਸਤੋ, ਜਿੱਥੋਂ ਤੱਕ ਫਤਿਹਗੜ੍ਹ ਸਾਹਿਬ ਦੀ ਸੀਟ ਦਾ ਸਵਾਲ ਹੈ, ਇਹ ਸੀਟ ਹੈ ਜਿਹੜੀ ਇਹ ਕਾਂਗਰਸ ਨੇ ਜਿੱਤੀ ਹੈ। ਡਾਕਟਰ ਅਮਰ ਸਿੰਘ ਇੱਥੋਂ ਦੂਜੀ ਵਾਰ ਜੇਤੂ ਕਰਾਰ ਦਿੱਤੇ ਗਏ ਨੇ। ਉਹਨਾਂ ਨੇ ਆਪਣੇ ਨਿਕਟਤਮ ਵਿਰੋਧੀ ਗੁਰਪ੍ਰੀਤ ਸਿੰਘ ਜੀਪੀ ਹੋਰਾਂ ਨੂੰ ਹਰਾਇਆ, ਜਿਹੜੇ ਕਿ ਆਮ ਆਦਮੀ ਪਾਰਟੀ ਦੀ ਟਿਕਟ ਤੇ ਲੜੇ ਸਨ। ਉਹ ਪਹਿਲਾਂ ਕਾਂਗਰਸ ਦੀ ਸੀਟ ਤੇ ਚੋਣ ਜਿੱਤੇ ਸਨ ਤੇ ਚੋਣਾਂ ਤੋਂ ਪਹਿਲਾਂ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਸੀ ਪਾਰਟੀ ਦੀ ਲੀਡਰਸ਼ਿਪ ਨੇ ਅਤੇ ਉਹਨਾਂ ਨੂੰ ਟਿਕਟ ਦਿੱਤੀ ਸੀਗੀ, ਪਰ ਉਹ ਚੋਣ ਹਾਰ ਗਏ ਇੱਥੋਂ। ਤੇ ਨਾਲੇ ਉਹਨਾਂ ਦੇ ਮੁਕਾਬਲੇ ਦੇ ਉੱਤੇ ਜਿਹੜੀ ਹੈ ਇਸ ਜਿਹੜਾ ਜੋੜ ਤੋੜ ਸੀਗਾ, ਉਹਨੂੰ ਕਾਫੀ ਹਿਲਾਉਣ ਦੇ ਵਿੱਚ ਜਿਹੜੇ ਮਦਦਗਾਰ ਸ਼ਾਮਲ ਹੋਏ, ਉਹ ਸਨ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਉਮੀਦਵਾਰ ਸਨ ਗੇਜਾ ਰਾਮ ਵਾਲਮੀਕੀ ਹੋਰਾਂ ਨੇ। ਉਹਨਾਂ ਜਦੋਂ ਉਹ ਮੈਦਾਨ ਵਿੱਚ ਆਏ ਗੇਜਾ ਰਾਮ ਵਾਲਮੀਕੀ ਹੋਰੀ, ਉਹਨਾਂ ਨੇ ਜਿੰਨੇ ਜੇ ਇਹਨਾਂ ਦੇ ਜੋੜ ਘਟਾਓ ਸੀ ਬਾਕੀ ਪਾਰਟੀਆਂ ਦੇ, ਉਹਨਾਂ ਨੂੰ ਸਾਰੀਆਂ ਨੂੰ ਬੁਰੀ ਤਰ੍ਹਾਂ ਨਾਲ ਹਿਲਾ ਕੇ ਰੱਖਤਾ। ਅੰਮ੍ਰਿਤਸਰ ਲੋਕ ਸਭਾ ਸੀਟ ਦਾ ਨਤੀਜਾ ਵੀ ਬੜਾ ਦਿਲਚਸਪ ਹੈ। ਇਸ ਸੀਟ ਦੇ ਉੱਤੇ ਕਾਂਗਰਸ ਦੇ ਜਿਹੜੇ ਸਾਬਕਾ ਸੰਸਦ ਮੈਂਬਰ ਨੇ, ਉਹ ਦੁਬਾਰਾ ਕਬਜ਼ ਹੋਏ ਨੇ, ਗੁਰਜੀਤ ਸਿੰਘ ਔਜਲਾ ਹੋਰੀ। ਉਹਨਾਂ ਨੇ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨੂੰ ਹਰਾਇਆ। ਨਾਲੇ ਹੀ ਭਾਜਪਾ ਦੇ ਸਾਬਕਾ ਡਿਪਲੋਮੈਟ ਤਰਨਜੀਤ ਸਿੰਘ ਸੰਧੂ ਹੋਰੀ, ਉਹ ਵੀ ਮੈਦਾਨ ਵਿੱਚ ਸਨ। ਮਾਨ ਅਕਾਲੀ ਦਲ ਦੇ ਇਮਾਨ ਸਿੰਘ ਮਾਨ ਹੋਰੀ, ਜਿਹੜੇ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਬੇਟੇ ਨੇ, ਉਹ ਵੀ ਇਹ ਮੈਦਾਨ ਵਿੱਚ ਉਤਰੇ ਸਨ ਤੇ ਸ਼੍ਰੋਮਣੀ ਅਕਾਲੀ ਦਲ ਨੇ ਕਿਸੇ ਸਮੇਂ ਭਾਜਪਾ ਦੇ ਵਿੱਚ ਰਹੇ ਤੇ ਅਨਿਲ ਜੋਸ਼ੀ ਹੋਰੀ ਨੇ ਜਿਹੜੇ ਉਹਨਾਂ ਨੂੰ ਮੈਦਾਨ ਵਿੱਚ ਉਤਾਰਿਆ ਸੀ। ਸ਼੍ਰੋਮਣੀ ਅਕਾਲੀ ਦਲ ਵਾਸਤੇ ਬਠਿੰਡਾ ਦੀ ਸੀਟ ਬੜੀ ਅਹਿਮ ਸੀਟ ਸੀ। ਉੱਥੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਦੀ ਵਾਈਫ ਨੇ ਜਿਹੜੇ ਬੀਬੀ ਹਰਸਿਮਰਤ ਕੌਰ ਬਾਦਲ ਹੋਰੀ, ਉਹਨਾਂ ਦਾ ਜਿਹੜਾ ਮੁਕਾਬਲਾ ਸੀਗਾ ਉਹ ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਦੇ ਨਾਲ ਸੀਗਾ। ਵੀ ਖੁੱਡੀਆਂ ਨੂੰ ਵੀ ਉਹਨਾਂ ਨੇ ਡਿਫੀਟ ਦਿੱਤੀ। ਦੂਜੇ ਪਾਸੇ ਕਾਂਗਰਸ ਨੇ ਜੀਤ ਮਹਿੰਦਰ ਸਿੰਘ ਹੋਰਾਂ ਨੂੰ ਉਤਾਰਿਆ ਹੋਇਆ ਸੀ। ਭਾਜਪਾ ਨੇ ਜਿਹੜਾ ਹੈ ਉਹ ਬੀਬੀ ਪਰਮਪਾਲ ਕੌਰ ਹੋਰਾਂ ਨੂੰ ਉਤਾਰਿਆ ਸੀ। ਬੀਬੀ ਪਰਮਪਾਲ ਕੌਰ ਦਾ ਜਿਹੜਾ ਹੈ ਜਿਹੜਾ ਪਿਛੋਕੜ ਹੈ, ਪਰ ਚੋਣਾਂ ਤੋਂ ਪਹਿਲਾਂ ਉਹ ਵੀ ਇੱਧਰ ਭਾਜਪਾ ਦੇ ਵਿੱਚ ਛਾਲ ਮਾਰ ਗਏ ਸਨ। ਜਿੱਥੋਂ ਤੱਕ ਸਵਾਲ ਹੈ ਫਿਰੋਜ਼ਪੁਰ ਸੀਟ ਦਾ, ਇਹ ਸੀਟ ਅਜਿਹੀ ਸੀਟ ਸੀ ਜਿੱਥੇ ਸਵੇਰ ਤੋਂ ਸ਼ਾਮ ਤੱਕ ਬੜਾ ਟਫ ਮੁਕਾਬਲਾ ਦੇਖਣ ਨੂੰ ਮਿਲਿਆ। ਇੱਥੇ ਕਾਂਗਰਸ ਵੱਲੋਂ ਸ਼ੇਰ ਸਿੰਘ ਘੁਬਾਇਆ ਹੋਰੀ ਮੈਦਾਨ ਵਿੱਚ ਸਨ। ਉਹਨਾਂ ਦੇ ਮੁਕਾਬਲੇ ਦੇ ਉੱਤੇ ਭਾਜਪਾ ਦੇ ਰਾਣਾ ਗੁਰਮੀਤ ਸੋਢੀ ਅਤੇ ਆਮ ਆਦਮੀ ਪਾਰਟੀ ਦੇ ਜਗਦੀਪ ਸਿੰਘ ਕਾਕਾ ਬਰਾੜ ਹੋਰੀ ਸੀਗੇ। ਇੱਥੇ ਕਦੇ ਥੋੜ੍ਹੇ ਜਿਹੇ ਮਾਰਜਨ 'ਤੇ ਕਦੇ ਕੋਈ ਉਮੀਦਵਾਰ ਅੱਗੇ ਵੱਧ ਜਾਂਦਾ ਸੀ, ਕਦੇ ਕੋਈ ਵੱਧ ਜਾਂਦਾ ਸੀ। ਅਖੀਰ ਜਿਹੜੀ ਹੈ ਇਹਦੀ ਜਿੱਤ ਜਿਹੜੀ ਹੈ ਉਹ ਪ੍ਰਾਪਤ ਹੋਈ ਸ਼ੇਰ ਸਿੰਘ ਘੁਬਾਇਆ ਹੋਰਾਂ ਨੂੰ। ਦੋਸਤੋ, ਇਸ ਚੋਣ ਦਾ ਜਿਹੜਾ ਹੈ ਉਹ ਆਉਣ ਵਾਲੇ ਟਾਈਮ ਦੇ ਵਿੱਚ ਕੀ ਕੀ ਅਸਰ ਪੈਂਦਾ ਪੰਜਾਬ ਦੇ ਅੰਦਰ, ਇਹ ਦੇਖਣ ਯੋਗ ਰਹੇਗਾ, ਕਿਉਂਕਿ ਜਿਹੜੀ ਹੈ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਪਣੀ ਸਰਕਾਰ ਬਣਾ ਰਹੀ ਹੈ ਅਤੇ ਪੰਜਾਬ ਦੇ ਵਿੱਚ ਉਹਨਾਂ ਦਾ ਬਿਲਕੁਲ ਸਫਾਇਆ ਹੋਇਆ ਹੈ। ਉਹਨਾਂ ਦੀ ਜਿਹੜੀ ਜਿਹੜੀ ਸਾਥੀ ਪਾਰਟੀ ਰਹੀ ਹੈ ਸ਼੍ਰੋਮਣੀ ਅਕਾਲੀ ਦਲ, ਉਹਨੂੰ ਵੀ ਇੱਕੋ ਹੀ ਸੀਟ ਪ੍ਰਾਪਤ ਹੋਈ ਹੈ, ਕੋਈ ਹੋਰ ਸੀਟ ਪ੍ਰਾਪਤ ਨਹੀਂ ਹੋਈ ਉਹਨਾਂ ਨੂੰ। ਹਾਂ, ਇਹ ਜ਼ਰੂਰ ਹੈ ਕਿ ਜਿਹੜੀਆਂ ਦੋ ਆਜ਼ਾਦ ਉਮੀਦਵਾਰਾਂ 'ਤੇ ਜਿਹੜੇ ਕੈਂਡੀਡੇਟ ਜਿੱਤੇ ਨੇ ਉਹ ਪੰਥ ਦੇ ਨਾਂ 'ਤੇ ਜਿੱਤੇ ਨੇ। ਇਹਨਾਂ ਦਾ ਸਿੱਖ ਸਿਆਸਤ ਵਿੱਚ, ਅਕਾਲੀ ਸਿਆਸਤ ਵਿੱਚ ਆਉਣ ਵਾਲੇ ਸਮੇਂ 'ਤੇ ਕਾਫੀ ਪ੍ਰਭਾਵ ਦੇਖਣ ਨੂੰ ਮਿਲ ਸਕਦਾ ਹੈ। ਜਿੱਥੋਂ ਤੱਕ ਆਮ ਆਦਮੀ ਪਾਰਟੀ ਦੀ ਗੱਲ ਹੈ, ਇਸ 'ਤੇ ਵੀ ਇਹਨਾਂ ਨਤੀਜਿਆਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਭਾਵ ਦੇਖਣਾ ਪਵੇਗਾ ਕੀ ਪੈਂਦਾ ਹੈ, ਕਿਉਂਕਿ ਇਸ ਦੇ ਪੰਜ ਮੰਤਰੀਆਂ ਦੇ ਵਿੱਚੋਂ ਚਾਰ ਮੰਤਰੀ ਚੋਣ ਹਾਰੇ ਨੇ। ਬਹੁਤ ਵੱਡੀ ਗੱਲ ਹੈ ਮੰਤਰੀਆਂ ਦਾ ਚੋਣ ਦੇ ਵਿੱਚ ਹਾਰਨਾ, ਉਹ ਵੀ ਜਿਹੜੀ ਪਾਰਟੀ ਉਹ ਸਟੇਟ ਦੇ ਵਿੱਚ ਰੂਲ ਕਰ ਰਹੀ ਹੋਵੇ, ਆਪਣਾ ਰਾਜ ਕਰ ਰਹੀ ਹੋਵੇ।